ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਹਲਕਾ ਸਨੌਰ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਨੇ ਜਿੰਨੀਆਂ ਵੀ ਲਿੰਕ ਰੋਡ ਨੇ ਔਰ ਜਾਂ ਮੇਨ ਰੋਡ ਹੈ, ਉਹਦੇ ਵਾਸਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਸੜਕਾਂ ਸੀ ਉਹ ਮਨਜ਼ੂਰ ਕਰਾਈਆਂ ਨੇ, ਜਿਹਦੀ ਸ਼ੁਰੂਆਤ ਅੱਜ ਭੁੰਨਹੇੜੀ ਤੋਂ ਸ਼ਹੀਦ ਭੁਪਿੰਦਰ ਸਿੰਘ ਪਾਰਕ ਤੋਂ ਲੈ ਕੇ ਹੁਸੈਨਪੁਰ ਜਿਹੜੀ ਸੜਕ ਜਾ ਰਹੀ ਹੈ, ਉਹ 300 ਮੀਟਰ ਜਿਹੜੀ ਸੜਕ ਹੈ ਉਹ ਕੰਕਰੀਟ ਦੀ ਬਣਨੀ ਹੈ ਔਰ 18 ਫੁੱਟ ਚੌੜੀ ਬਣਨੀ ਹੈ। ਉਸ ਤੋਂ ਅੱਗੇ ਸਹੀ ਜਿਹੜੀ ਸੜਕ ਬਣਨੀ ਹੈ ਉਹ ਸਾਰੀ ਲੁੱਕ ਦੀ ਬਣਨੀ ਹੈ। ਸ਼ੁਰੂਆਤ ਹੋ ਗਈ ਹੈ, ਕੰਮ ਚੱਲ ਰਿਹਾ, ਜਾ ਕੇ ਤੁਸੀਂ ਹੁਣ ਦੇਖ ਲਓ ਤੇ ਕੰਕਰੀਟ ਦੀ ਸੜਕ ਤਿਆਰ ਹੋ ਰਹੀ ਹੈ। ਐਮਐਲਏ ਸਾਹਿਬ ਦੇ ਯਤਨਾਂ ਸਦਕਾ ਜਿੰਨੀਆਂ 51 ਦੇ ਨੀਅਰ ਅਬਾਊਟ ਸੜਕਾਂ ਹੋਰ ਨੇ, ਉਹਨਾਂ ਤੇ ਵੀ ਕੰਮ ਸ਼ੁਰੂ ਹੋ ਗਿਆ ਹੈ। ਪਲਾਂਟ ਚੱਲ ਗਏ ਨੇ। ਜਦੋਂ ਪਲਾਂਟ ਚੱਲ ਜਾਂਦੇ ਨੇ ਲੁੱਕ ਦੇ ਤੇ ਉਦੋਂ ਲੇਬਰ ਵੀ ਆ ਜਾਂਦੀ ਹੈ ਤੇ ਕੰਮ ਸ਼ੁਰੂਆਤ ਹੋ ਜਾਂਦੀ ਹੈ। ਅੱਜ ਕੰਮ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖਿਓ, ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਕਾਫੀ ਕਾਇਆ ਕਲਪ ਹੋ ਜਾਏਗੀ ਹਲਕੇ ਸਨੌਰ ਦੀ, ਕਿਉਂਕਿ ਜਿਹੜੀਆਂ ਇਹ ਮੇਨ ਮੁੱਦਾ ਸੀ ਸੜਕਾਂ ਦਾ, ਜਿਹੜੀ ਸੜਕਾਂ ਤਕਰੀਬਨ 6-7 ਸਾਲ ਤੋਂ, 8 ਸਾਲ ਤੋਂ ਖਤਮ ਹੋ ਗਈਆਂ ਸੀ, ਉਹ ਸੜਕਾਂ ਜਿਹੜੀਆਂ ਬਹੁਤ ਜਲਦੀ ਹੁਣ ਨਵੀਆਂ ਬਣਨ ਜਾ ਰਹੀਆਂ।
ਸਰ, ਪਿਛਲੇ ਸਮੇਂ ਹੜ੍ਹਾਂ ਦੌਰਾਨ ਇੱਕ ਪਿਹੋਵੇ ਵਾਲੀ ਸੜਕ ਟੁੱਟੀ ਸੀ, ਦੇਵੀਗੜ੍ਹ ਤੋਂ ਪਿਹੋਵਾ, ਹਾਲੇ ਵੀ ਬਹੁਤ ਵੱਡੀ ਮੁਸ਼ਕਲ ਆ ਉੱਥੇ। ਲੋਕਾਂ ਦੀ ਮੰਗ ਆ ਵੀ ਉਹ ਵੀ ਜਲਦੀ ਬਣਾਈ ਜਾਵੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਬਿੰਜਲ ਆਪਣੀ ਜਿਹੜੀ ਰੋਹੜ ਤੋਂ ਲੈ ਕੇ ਪਿਹੋਵਾ ਬਾਰਡਰ ਤੱਕ ਜਿਹੜੀ ਸੜਕ ਸੀਗੀ, ਉਹ ਇੰਨੀ ਕੁ ਜ਼ਿਆਦਾ ਖਤਮ ਹੋ ਗਈ ਸੀ ਵੀ ਉਹ ਮਿੱਟੀ ਵੀ ਨਹੀਂ ਰਹੀ ਸੀ। ਫਿਰ ਐਮਐਲਏ ਸਾਹਿਬ ਨੇ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਆਪ ਉੱਥੇ ਬੈਠ ਕੇ ਆਲੇ ਦੁਆਲੇ ਮਿੱਟੀ ਚੱਕ ਕੇ ਉਹ ਸੜਕ ਪਹਿਲਾਂ ਦਾ ਰਸਤਾ ਤਿਆਰ ਕਰਵਾਇਆ। ਰਸਤਾ ਚਾਲੂ ਹੋਇਆ, ਉਸ ਤੋਂ ਬਾਅਦ ਉਹਦੀ ਮਨਜ਼ੂਰੀ ਲਈ। ਹੁਣ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਇੱਕ ਲੇਅਰ ਪੈਣੀ ਸ਼ੁਰੂ ਹੋ ਗਈ ਹੈ ਔਰ ਬਹੁਤ ਜਲਦੀ।